ਰਿਹਾ।
ਠੀਕ ਆ, ਠੀਕ, ਵਧੀਆ।
ਲਓ ਵੀ ਕੱਦੂ 'ਚ ਚੱਲ ਰਿਹਾ ਬੂਮ ਆਪਣਾ ਪਹਿਲੀ ਵਾਰੀ।
ਪੂਰਾ ਭੱਜ ਰਿਹਾ।
ਲਓ ਵੀ ਦੋਸਤੋ, ਸਤਿ ਸ਼੍ਰੀ ਅਕਾਲ। ਅੱਜ ਦਾ ਬਲੌਗ ਆਪਾਂ ਸ਼ੁਰੂ ਕਰਦੇ ਹਾਂ ਖੇਤ ਤੋਂ। ਤੇ ਅੱਜ ਆਪਾਂ ਬੂਮ ਜਿਹੜਾ ਨਵਾਂ ਬਣਾਇਆ ਸੀਗਾ ਪਤਲੇ ਟਾਇਰਾਂ ਵਾਲਾ, ਉਹਨੂੰ ਪਹਿਲੇ ਦਿਨ ਆਪਾਂ ਰਫੱਡ ਦੇ ਵਿੱਚ ਵਾੜਨ ਲੱਗੇ ਹਾਂ, ਕਿਉਂਕਿ ਸਵੇਰੇ ਦੇ ਪਿੱਛੇ ਪਾਵਾਂਗੇ ਡਰਮ ਤੇ ਖਾਦ ਵਾਲਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਤੇ ਮੈਂ ਆਖਿਆ ਵੀ ਇੱਕ ਵਾਰੀ ਆਪਾਂ ਟੈਸਟ ਡਰਾਈਵ ਲੈ ਲਈਏ ਵੀ ਰਫੱਡ 'ਚ ਖੁੱਭਦਾ ਤਾਂ ਨਹੀਂ।
ਹਾਂਜੀ
ਤੇ ਉਧਰੋਂ ਆ ਗਈ ਪਵਨ ਸਕੂਟਰੀ ਲੈ ਕੇ ਤੇ ਕਹਿੰਦੀ ਵੀ ਮੈਨੂੰ ਤੁਸੀਂ ਘੁਮਾਇਆ ਤਾਂ ਨਹੀਂ।
ਹਾਂਜੀ,
ਤੇ
ਵੀ ਟਰੈਕਟਰ ਤੇ ਹੀ ਆਪਾਂ ਘੁੰਮ ਲੈਂਦੇ ਆ, ਕੱਦੂ ਕਰ ਕੱਦੂ ਕਰ ਦਿੰਨੇ ਆ, ਹਨਾ।
ਹੋਰ ਤੇ ਚਲੋ ਜੇ ਪਵਨ ਨੇ ਰਫੱਡ 'ਚ ਚਲਾ ਲਿਆ ਤੇ ਸਮਝੋ ਵੀ ਬੂਮ ਕਾਮਯਾਬ ਆ, ਤੇ ਨਹੀਂ ਤਾਂ ਜੇ ਇਹਨੇ ਖੁੱਭ ਗਿਆ ਵਿੱਚ ਤੇ ਸਮਝੋ ਵੀ ਨਹੀਂ ਕਾਮਯਾਬ।
ਹਾਂਜੀ, ਤੇ ਕਾਮਯਾਬ ਆ।
ਲਓ ਵੀ ਬੰਬੂ ਕੱਟ ਸਟਾਰਟ ਹੋਣ ਲੱਗਿਆ ਤੇ ਪਵਨ,
ਹਾਂਜੀ, ਠੀਕ ਹੈ। ਇੱਕ ਵਾਰੀ ਡਰ ਵੀ ਲੱਗ ਰਿਹਾ ਕਿਉਂਕਿ ਇਹ ਟਰੈਕਟਰ ਹੈਗਾ ਉੱਚਾ ਉੱਚਾ ਜਿਹਾ,
ਚਲੋ ਕੋਈ ਨਹੀਂ, ਪਵਨ ਕਹਿ ਰਹੀ ਸੀ ਟੈਸਟ ਡਰਾਈਵ ਲੈਣੀ ਹੈ ਮੈਂ। ਲਓ ਵੀ ਬੰਬੂ ਕਾਟ ਹੋ ਗਿਆ ਸਟਾਰਟ ਤੇ ਦੇਖਦੇ ਆ ਪਵਨ ਟੈਸਟ ਡਰਾਈਵ ਲੈ ਰਹੀ ਆ ਪਹਿਲੀ ਵਾਰੀ ਕੱਦੂ ਦੇ ਵਿੱਚ ਲੱਗ ਜਾਣਗੇ।
ਕਿ ਮੈਨੂੰ ਇਹ ਲੱਗ ਰਿਹਾ ਕਿੱਧਰੇ ਖੁੱਬ ਖੁੱਬੀ ਨਾ ਜਾਵੇ।
ਹੈਂ,
ਇੱਧਰ ਹੀ ਆ ਜਾ।
ਆ ਜਾ ਆ ਜਾ, ਇੱਧਰ ਹੀ ਆ ਜਾ। ਤੇ ਜੈਸ਼ ਦੇਖ ਰਿਹਾ ਆਪਦੀ ਮੰਮਾ ਨੂੰ,
ਦੱਸਿਓ ਜੀ ਮੇਰੀ ਡਰਾਈਵਰੀ।
ਕਿਵੇਂ ਲੱਗ ਰਿਹਾ?
ਠੀਕ ਆ, ਠੀਕ, ਵਧੀਆ। ਪੂਰਾ ਭੱਜ ਰਿਹਾ,
ਲਓ ਵੀ ਕੱਦੂ 'ਚ ਚੱਲ ਰਿਹਾ ਬੂਮ ਆਪਣਾ ਪਹਿਲੀ ਵਾਰੀ। ਜੈਸ਼ਵੀਕ ਕਿਉਂ ਪੰਗੇ ਲੈ ਰਿਹਾ? ਦਵਾਂਗੇ।
ਅੜਦਾ ਨਹੀਂ।
ਚੱਲ ਆਇਆ ਆਇਆ, ਬਸ ਕਰ ਜੈਸ਼, ਆਇਆ, ਬੰਦ ਕਰ ਦੇ।
ਆ ਜਾ ਜੀ, ਰਹਿ ਜਾਣੀ ਆ ਵੇਖ।
ਲਓ ਵੀ ਦੋਸਤੋ, ਜੈਸ਼ਵੀਕ ਕਹਿ ਰਿਹਾ ਵੀ ਮੈਂ ਵੀ ਜਾਣਾ ਮੰਮਾ ਕੋਲੇ।
ਹਾਂਜੀ, ਸੋ ਦੱਸਿਓ ਕਿਵੇਂ ਜੀ?
ਤੇ
ਵੈਸੇ ਵਧੀਆ ਰਿਹਾ ਐਵੇਂ ਤਾਂ।
ਤੇ ਜੈਸ਼ ਨੇ ਦੋਸਤੋ ਲਪੇੜਤਾ ਪਵਨ ਨੂੰ,
ਹਾਂਜੀ, ਉਵੇਂ ਤਾਂ ਛਿੱਟੇ ਘੱਟ ਪਏ ਸੀਗੇ ਤੇ ਜੈਸ਼ਵਿਕ ਨੇ ਇੱਥੋਂ ਮੁੱਠਾਂ ਭਰ ਭਰ ਕੇ ਮੈਨੂੰ ਜਿਹੜਾ ਕਿ ਸਵਾਗਤ ਕਰ ਗਿਆ।
ਆ ਦੇਖੋ ਲਵੇੜ ਦੇ ਸਵਾਗਤ ਕਰ ਰਿਹਾ।
ਦੇਖੋ,
ਤੇ
ਇਹ ਸਨਮਾਨਿਤ ਕਰ ਰਿਹਾ ਵੀ ਮੰਮਾ ਜਿਹੜੀ ਕਿ ਸਕਸੈਸਫੁਲ ਰਹੀ ਆ ਕੁਛ ਕੁ ਹੱਦ ਤੱਕ, ਤੇ ਬੂਮ ਆ ਜਿਹੜਾ ਕਿ ਵਧੀਆ ਚੱਲੂਗਾ।
ਜੈਸ਼ਵੀਕ ਨਾ ਪੁੱਤ। ਹਾਂ, ਤੇ ਬਾਕੀ ਦੋਸਤੋ ਤੁਹਾਨੂੰ ਕਿਵੇਂ ਲੱਗ ਰਿਹਾ ਵੀ ਕਾਮਯਾਬ ਹੋਊਗਾ ਕਿ ਨਹੀਂ ਹੁੰਦਾ, ਜਰੂਰ ਕਮੈਂਟ ਕਰਕੇ ਦੱਸਿਓ।
ਜੈਸ਼ ਕੀ ਕਰਦਾ ਪਿਆ? ਹੁਣ ਸੰਧੂ ਸਾਹਿਬ ਜਾਂਦੇ ਆ, ਮੈਂ ਇਹਦੀ ਤਾਂ ਜਿਹੜੀ ਸਪੀਡ ਸੀਗੀ ਸਲੋ ਸੀਗੀ, ਤੇ ਇਹ ਕਹਿੰਦੇ ਮੈਂ ਥੋੜਾ ਜਿਹਾ ਭਜਾ ਕੇ ਦੇਖਦਾ ਤੇਜ਼। ਲਓ ਜੀ, ਜਾਂਦਾ ਸ਼ੂਟ ਦਾ। ਜੈ ਛਿੱਟੇ ਪੈਣਗੇ ਹੁਣ, ਪਾਸੇ ਹੋ ਜਾ।
ਜਾਓ, ਆ ਜਾਓ, ਚਲੋ ਆ ਜਾਓ, ਆ ਜਾਓ, ਬਹੁਤ ਹੋ ਗਿਆ।
ਇਹ ਨਹੀਂ ਖੁੱਬਦਾ, ਇਹ ਨਹੀਂ ਖੁੱਬਦਾ ਦੋਸਤੋ। ਤੇ ਕੱਲ ਇਹਦੇ ਪਿੱਛੇ ਆਪਾਂ ਰੋਟਾਵੇਟਰ ਪਾ ਕੇ ਤੁਹਾਨੂੰ ਵੀਡੀਓ ਬਣਾ ਕੇ ਵਿਖਾਵਾਂਗੇ। ਤੇ ਇਹ ਟੈਸਟ ਤਾਂ ਕੀਤਾ ਪਹਿਲਾਂ ਵੀ ਇਹ ਨਾ ਦਾ ਡਰਮ ਡਰਮ ਵਿੱਚ, ਇੱਕ ਮਿੰਟ ਪੁੱਤ, ਵੀ ਡਰਮ ਲੈ ਕੇ ਆ ਜਾਈਏ, ਪਾ ਲਈਏ ਤੇ ਪਿਛਲੇ ਤਰ੍ਹਾਂ ਹਾਈਡਰਾ ਤਰ੍ਹਾਂ ਕੱਢਣਾ ਪਵੇ।
ਹਾਂਜੀ। ਜੈਸ਼ ਨਾ ਪੁੱਤ। ਸਹੀ ਗੱਲ ਹੈ।
ਤੇ ਬਾਕੀ ਦੋਸਤੋ, ਤੁਹਾਨੂੰ ਕੀ ਲੱਗਦਾ ਜਰੂਰ ਕਮੈਂਟ ਕਰਕੇ ਦੱਸਿਓ।